ਜੀ ਸਤਿ ਸ਼੍ਰੀ ਅਕਾਲ ਦੋਸਤੋ। ਸੋ Toronto ਪਹੁੰਚ ਚੁੱਕੇ ਹਾਂ ਜੀ। ਪਾਸਪੋਰਟ ਆਪਾਂ ਕਰਾਉਣਾ ਸੀ ਰੀਨਿਊ ਬੀਐਲਐਸ ਸੈਂਟਰ। ਦਸ ਵਜੇ ਆਪਣੀ ਅਪਾਇੰਟਮੈਂਟ ਆ ਵਾ, ਸਾਢੇ ਨੌ ਹੋਏ ਨੇ ਹਜੇ, ਟਾਈਮ ਨਾਲ ਪਹੁੰਚ ਗਏ। ਅੱਜ ਮੌਸਮ ਵਧੀਆ ਹੈਗਾ। ਇੱਕ ਮੈਂ ਸੈਟਰਡੇ ਦੀ ਅਪਾਇੰਟਮੈਂਟ ਲਈ ਸੀਗੀ ਦਸ ਵਜੇ ਦੀ ਤੇ ਸਾਢੇ ਨੌ ਹੋਏ ਨੇ। ਚਲੋ ਦੇਖਦੇ ਆ ਕਿੰਨਾ ਟਾਈਮ ਲੱਗਦਾ, ਅੱਗੇ ਸ਼ੇਅਰ ਕਰਾਂਗੇ ਐਕਸਪੀਰੀਅੰਸ। ਸੋ ਇੱਥੇ ਅਪਾਇੰਟਮੈਂਟ ਸਿਸਟਮ ਆ ਜੀ, ਚੈੱਕ ਕਰਦੇ ਨੇ ਪਹਿਲਾਂ ਵੀ ਤੁਹਾਡੀ ਅਪਾਇੰਟਮੈਂਟ ਹੈਗੀ ਆ ਤਾਂ ਤੁਹਾਨੂੰ ਐਂਟਰ ਕਰਨ ਦੇਣਗੇ। ਤੇ ਤੁਸੀਂ ਦੇਖਦੇ ਹੋ ਬੀਐਲਐਸ ਸੈਂਟਰ। ਸੋ ਦੋ ਤਰ੍ਹਾਂ ਦੇ ਨੇ ਜੀ, ਇੱਕ ਤਾਂ ਹੈਗਾ ਗਾ ਨਾਰਮਲ, ਇੱਕ ਹੈਗਾ ਪ੍ਰਾਇਓਰਟੀ ਵਾਲਾ। ਪ੍ਰਾਇਓਰਟੀ ਵਾਲਾ ਜਿਵੇਂ ਪ੍ਰੀਮੀਅਮ ਲਾਉਂਜ ਦੇ ਵਿੱਚ ਬਹਿੰਦੇ ਨੇ ਲੋਕ। ਤੁਸੀਂ ਦੇਖ ਸਕਦੇ ਹੋ ਲਾਉਂਜ ਕਾਫੀ ਨੇ ਇੱਥੇ, ਤਿੰਨ ਚਾਰ ਬਣੇ ਹੋਏ ਨੇ ਤੇ ਉੱਥੇ ਉਹ ਹੈਲਪ ਕਰਦੇ ਨੇ। ਤੇ ਉਹ ਬੁੱਕ ਵੈਸੇ ਅਪਾਇੰਟਮੈਂਟ ਉਹਦੇ 'ਤੇ ਹੀ ਹੁੰਦਾ ਔਨਲਾਈਨ, ਮੈਨੂੰ ਨਹੀਂ ਸੀ ਪਤਾ, ਮੈਂ ਸਿੱਧਾ ਹੀ ਕਰ ਲਿਆ। ਤੇ ਪਰ ਕੋਈ ਗੱਲ ਨਹੀਂ, ਵਾਰੀ ਆਈ ਜਾਣੀ ਆ। ਸੋ ਜੇ ਤੁਸੀਂ ਫੋਟੋ ਵੀ ਨਹੀਂ ਤੁਹਾਡੇ ਕੋਲ ਹੈਗੀ ਦੋ ਬਾਈ ਦੋ ਦੀ, ਤਾਂ ਤੁਹਾਡੀ ਫੋਟੋ ਕੱਢ ਦੇਣਗੇ ਇੱਥੇ ਬੀ ਐਲ ਐਸ ਸੈਂਟਰ ਦੇ ਵਿੱਚ। ਇੱਥੇ ਫੋਟੋ ਹੋ ਜਾਂਦੀ ਹੈਗੀ, ਸਾਰੀ ਹੈਲਪ ਕਰ ਦਿੰਦੇ ਨੇ, ਬਹੁਤ ਵਧੀਆ ਲੱਗਿਆ ਮੈਨੂੰ। ਤੇ ਫੋਰਮ ਭਰਨਾ ਗਾ ਤੇ ਕਾਊਂਟਰ 'ਤੇ ਤੁਹਾਨੂੰ ਸੱਦਣਗੇ। ਸੋ ਇਹ ਜੀ ਬੀ ਐਲ ਐਸ ਦਾ ਗੇਟ ਆ, ਜਦੋਂ ਤੁਸੀਂ ਐਂਟਰ ਕਰਦੇ ਹੋ ਸਿਕਿਉਰਿਟੀ ਗਾਰਡ ਤੁਹਾਨੂੰ ਪੁੱਛੂਗਾ ਤੁਹਾਡੀ ਅਪਾਇੰਟਮੈਂਟ ਹੈਗੀ ਆ, ਉਸ ਤੋਂ ਬਾਅਦ ਫਿਰ ਤੁਸੀਂ ਐਂਟਰ ਕਰ ਸਕਦੇ ਹੋਗੇ। ਉਸ ਤੋਂ ਬਾਅਦ ਜੀ ਤੁਸੀਂ ਲੈਣਾ ਟਿਕਟ ਟੋਕਨ। ਟੋਕਨ ਤੁਸੀਂ ਦੱਸੋਗੇ ਤੁਹਾਡਾ ਕੀ ਰੀਜ਼ਨ ਤੁਸੀਂ ਆਉਣ ਦਾ। ਉੱਥੇ ਤੁਹਾਨੂੰ ਕੋਈ ਡਾਕੂਮੈਂਟ ਦਿਖਾਉਣਾ, ਸਿਰਫ ਪਾਸਪੋਰਟ ਦਿਖਾਉਣਾ ਗਾ। ਅਤੇ ਟੋਕਨ ਲੈ ਕੇ ਉਸ ਤੋਂ ਬਾਅਦ ਤੁਸੀਂ ਵੇਟ ਕਰਨੀ ਆ ਆਪਦੀ ਵਾਰੀ ਦੀ। ਅਤੇ ਜੇ ਤਾਂ ਤੁਸੀਂ ਪ੍ਰੀਮੀਅਮ ਲਾਉਂਜ ਆ ਤਾਂ ਤੁਹਾਡੀ ਉਹ ਹੈਲਪ ਕਰ ਦੇਣਗੇ, ਥੋੜ੍ਹੀ ਜਿਹੀ ਐਕਸਟਰਾ ਚਾਰਜਿਸ ਨੇ ਉਹਦੇ, ਮੈਂ ਤੁਹਾਨੂੰ ਮੈਂਸ਼ਨ ਕਰ ਦੂੰਗਾ ਉਹ ਵੀ ਚੀਜ਼। But if not, then you have to go through the normal thing. ਅਤੇ ਮੈਂ ਤਕਰੀਬਨ ਦਸ ਵਜੇ ਅਪੁਆਇੰਟਮੈਂਟ ਸੀਗੀ ਮੇਰੀ, ਮੈਨੂੰ ਦੋ ਘੰਟੇ ਲੱਗੇ ਨੇ ਸਾਰਾ ਪ੍ਰੋਸੈਸ ਹੋਣ ਨੂੰ। I got my receipt ਵੀ ਤੁਹਾਡਾ ਜਿਹੜਾ ਪਾਸਪੋਰਟ ਆ ਤੁਹਾਡੇ ਘਰੇ ਆ ਜਾਊਗਾ। ਮੇਕ ਸ਼ੋਰ ਜਿਹੜਾ ਤੁਸੀਂ ਫੋਰਮ ਭਰਦੇ ਹੋ ਉਹਦੇ ਵਿੱਚ ਤੁਸੀਂ ਕਰੰਟ ਐਡਰੈਸ ਭਰਨਾ, ਜਿੱਥੇ ਤੁਸੀਂ ਕੈਨੇਡੀਅਨ ਐਡਰੈਸ ਆ ਤੁਹਾਡਾ, ਚਾਹੇ ਤੁਸੀਂ ਜਿਹੜੀ ਵੀ ਕੰਟਰੀ ਦੇ ਵਿੱਚ ਰਹਿ ਰਹੇ ਹੋਗੇ। ਅਤੇ ਉਹ ਐਡਰੈਸ ਭਰ ਕੇ ਆਪਦੇ ਡਾਕੂਮੈਂਟ ਰੈਡੀ ਕਰੋ। ਉਹ ਲਿਸਟ ਵੀ ਮੈਂਸ਼ਨ ਕਰੂੰਗਾ ਵੀ ਕੀ ਕੀ ਆਪਾਂ ਨੂੰ ਡਾਕੂਮੈਂਟ ਚਾਹੀਦੇ ਨੇ। So it was a easy process. ਅਤੇ ਮੈਂ Toronto ਦੇ ਵਿੱਚ ਲਈ ਸੀਗੀ ਜੀ, ਆਕਸਫੋਰਡ ਸਟਰੀਟ ਦੇ ਉੱਤੇ, ਐਂਡ ਬਹੁਤ ਵਧੀਆ ਪ੍ਰੋਸੈਸ ਲੱਗੀ। ਇਹ ਹੈ ਜੀ ਬੀ ਐਲ ਐਸ ਸੈਂਟਰ ਦੀ ਬਿਲਡਿੰਗ। ਇੱਥੇ ਤੁਹਾਡਾ ਚੈੱਕਅਪ ਹੋਊਗਾ, ਤੁਹਾਡਾ ਅਪੁਆਇੰਟਮੈਂਟ, then ਤੁਸੀਂ ਜਾ ਸਕਦੇ ਹੋਗੇ ਅੱਗੇ ਪਿੱਛੇ। ਸਟਰੀਟ ਪਾਰਕਿੰਗ ਹੀ ਕਰਨੀ ਪੈਣੀ ਆ ਤੁਹਾਨੂੰ, because ਇੱਥੇ ਪਾਰਕਿੰਗ ਅਵੇਲੇਬਲ ਨਹੀਂ ਹੈਗੀ।
ਅਸੀਂ ਤਕਰੀਬਨ ਸਾਢੇ ਕੁ ਨੌ ਵਜੇ ਪਾਰਕ ਕਰਤੀ ਸੀ ਗੱਡੀ ਤੇ ਵਧੀਆ ਰਿਹਾ। ਅੱਜ ਸੈਟਰਡੇ ਸੀਗਾ, ਟਾਈਮ ਨਾਲ ਆਵੋ ਤੇ ਪਾਰਕਿੰਗ ਵੀ ਮਿਲੂਗੀ। ਆਲ ਡਨ ਆ ਜੀ। ਬਾਕੀ ਮੈਂ ਤੁਹਾਨੂੰ ਸਾਰਾ ਰਿਵਿਊ ਦਿਖਾਊਂਗਾ ਵੀ ਕੀ ਸਿਸਟਮ ਹੈਗਾ ਤੇ ਮੇਬੀ ਮੈਂ ਤੁਹਾਨੂੰ ਦਿਖਾ ਦੂੰਗਾ ਵੀ ਕੀ ਕੀ ਫਾਰਮ ਲੱਗਦੇ ਨੇ, ਚੈੱਕ ਲਿਸਟ ਮੈਂਸ਼ਨ ਕਰ ਦੂੰਗਾ। So it's all done, happy. ਇਹ ਨੇ ਜੀ Toronto ਦੇ ਅਰਬਨ ਹਾਊਸਸ, ਟਾਊਨ ਹਾਊਸਿਸ ਨੇ ਸਾਰੇ। ਚੈਰੀ ਬਲੌਸਮ ਇੱਥੇ ਹੋਇਆ ਹੋਇਆ ਹੈਗਾ, ਦੇਖ ਸਕਦੇ ਹੋ। ਚਾਈਨੀਜ਼ ਮਾਰਕੀਟ ਆ ਜਿੱਥੇ ਆਪਾਂ ਆਏ ਆਂਗੇ, ਅਗਸਤਾ ਐਵਨਿਊ। ਵੈਸੇ ਤਾਂ ਆਪਾਂ ਬੀ ਐਲ ਐਸ ਆਏ ਆ, ਦਸ ਵਜੇ ਦੀ ਟਾਈਮਿੰਗ ਆ, ਪਹੁੰਚ ਚੁੱਕੇ ਆਂਗੇ।